ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਇਸ ਵਾਰ ਦੀਵਾਲੀ ਤੇ ਬਣ ਰਿਹਾ ਹੈ ਦੁਰਲੱਭ ਸੰਜੋਗ, ਚਾਰ ਰਾਸ਼ੀ ਵਾਲੇ ਹੋਣਗੇ ਕਰੋੜਪਤੀ। ਜੀ ਹਾਂ ਦੋਸਤੋ, ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਬਹੁਤ ਹੀ ਸ਼ੁਭ ਸੰਜੋਗ ਬਣਨ ਜਾ ਰਿਹਾ ਹੈ। ਇਸ ਯੋਗ ਵਿੱਚ 12 ਰਾਸ਼ੀਆਂ ਦੇ ਵਿੱਚੋਂ ਚਾਰ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਇਹ ਚਾਰ ਰਾਸ਼ੀ ਵਾਲੇ ਇਸ ਦੀਵਾਲੀ ਤੇ ਕਰੋੜਪਤੀ ਬਣਨ ਜਾ ਰਹੇ ਹਨ। ਇਹ ਚਾਰ ਰਾਸ਼ੀ ਵਾਲੇ ਲੋਕ ਹੁਣ ਹੋਣ ਵਾਲੇ ਹਨ ਧਨ ਦੇ ਨਾਲ ਮਾਲਾਮਾਲ। ਇਸ ਦੀਵਾਲੀ ਤੇ ਦੇਵੀ ਲਕਸ਼ਮੀ ਜੀ ਖੁਦ ਇਹਨਾਂ ਚਾਰ ਰਾਸ਼ੀ ਵਾਲਿਆਂ ਦੀ ਕਿਸਮਤ ਬਦਲਣ ਵਾਲੀ ਹੈ, ਜਿਸ ਕਾਰਨ ਇਹਨਾਂ ਚਾਰ ਰਾਸ਼ੀ ਵਾਲਿਆਂ ਨੂੰ ਉਹਨਾਂ ਦੇ ਜੀਵਨ 'ਚ ਸਾਰੀਆਂ ਖੁਸ਼ੀਆਂ ਮਿਲਣਗੀਆਂ। ਇਹਨਾਂ ਚਾਰ ਰਾਸ਼ੀ ਵਾਲਿਆਂ ਦੇ ਜੀਵਨ ਦੇ ਸਾਰੇ ਦੁੱਖ, ਦਰਦ, ਕਸ਼ਟ ਕੱਟੇ ਜਾਣਗੇ, ਬੇਅੰਤ ਖੁਸ਼ੀਆਂ ਆਉਣਗੀਆਂ। ਇਹਨਾਂ ਚਾਰ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਬਦਲ ਜਾਵੇਗੀ। ਜੀ ਹਾਂ ਦੋਸਤੋ, ਇਹ ਖੁਸ਼ਕਿਸਮਤ ਭਾਗਸ਼ਾਲੀ ਰਾਸ਼ੀਆਂ ਹਨ ਜੋ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਸ ਵਾਰ ਦੀਵਾਲੀ ਵਾਲੇ ਦਿਨ ਮਹਾਲਕਸ਼ਮੀ ਯੋਗ ਦੇ ਵਿੱਚ ਕਰੋੜਪਤੀ ਬਣਨ ਜਾ ਰਹੀਆਂ ਹਨ। ਇਹ ਚਾਰ ਰਾਸ਼ੀ ਵਾਲੇ ਲੋਕ ਧਨ ਦੇ ਨਾਲ ਮਾਲਾਮਾਲ ਹੋਣ ਵਾਲੇ ਹਨ। ਇਸ ਲਈ ਦੋਸਤੋ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਬਿਲਕੁਲ ਵੀ ਮਿਸ ਨਾ ਕਰਨਾ, ਕਿਉਂਕਿ ਇਹ ਵੀਡੀਓ ਇਹਨਾਂ ਚਾਰ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਮਹੱਤਵਪੂਰਨ ਹੋਣ ਜਾ ਰਹੀ ਹੈ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਦੀਵਾਲੀ ਦਾ ਮਹੱਤਵ ਦੋਸਤੋ, ਸ਼ੁਭ ਸੰਜੋਗ ਬਣਨ ਜਾ ਰਿਹਾ ਹੈ। ਹਿੰਦੂ ਧਰਮ ਦੇ ਵਿੱਚ ਪ੍ਰਮੁੱਖ ਤਿਉਹਾਰਾਂ ਦੇ ਵਿੱਚੋਂ ਇੱਕ ਤਿਉਹਾਰ ਦੀਵਾਲੀ ਦਾ ਤਿਉਹਾਰ ਦੇਸ਼ ਭਰ ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਦੀਵਾਲੀ ਹਰ ਸਾਲ ਕਾਰਤਿਕ ਮਹੀਨੇ ਦੇ ਕ੍ਰਿਸ਼ਨ ਪੱਖ ਦੇ ਨਵੇਂ ਚੰਦਰਮਾ ਵਾਲੇ ਦਿਨ ਮਨਾਈ ਜਾਂਦੀ ਹੈ। ਇਸ ਦਿਨ ਘਰਾਂ 'ਚ ਦੀਵੇ, ਮੋਮਬੱਤੀਆਂ ਅਤੇ ਦੀਵੇ ਜਗਾ ਕੇ ਮਨਾਇਆ ਜਾਂਦਾ ਹੈ ਅਤੇ ਸਜਾਵਟ ਦੇ ਨਾਲ ਗਣੇਸ਼, ਲਕਸ਼ਮੀ ਜੀ ਦੀ ਪੂਜਾ ਵੀ ਕੀਤੀ ਜਾਂਦੀ ਹੈ। ਮਾਂ ਲਕਸ਼ਮੀ ਤੋਂ ਇਲਾਵਾ ਇਸ ਦਿਨ ਭਗਵਾਨ ਕੁਬੇਰ ਦੀ ਪੂਜਾ ਕਰਨ ਨਾਲ ਸ਼ੁਭ ਫਲ ਮਿਲਦਾ ਹੈ। ਤੇ ਇਸ ਸਾਲ ਦੀਵਾਲੀ ਦੀ ਤਰੀਕ ਨੂੰ ਲੈ ਕੇ ਥੋੜ੍ਹੀ ਉਲਝਣ ਹੈ, ਕਿਉਂਕਿ ਇਸ ਸਾਲ ਮੱਸਿਆ ਤਿਥੀ 2 ਦਿਨ ਦੀ ਆ ਰਹੀ ਹੈ। ਅਜਿਹੀ ਸਥਿਤੀ ਵਿੱਚ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਦੀਵਾਲੀ ਦਾ ਤਿਉਹਾਰ ਕਦੋਂ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਜਾਣਨ ਦੀ ਉਤਸੁਕਤਾ ਰਹਿੰਦੀ ਹੈ। ਅਜਿਹੀ ਸਥਿਤੀ ਵਿੱਚ ਦੋਸਤੋ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਹਿੰਦੂ ਧਰਮ ਦੇ ਵਿੱਚ ਕੋਈ ਵੀ ਵਰਤ ਤੇ ਤਿਉਹਾਰ ਉਸ ਦੇ ਸ਼ੁਰੂ ਹੋਣ ਦਾ ਵਿਸ਼ੇਸ਼ ਮਹੱਤਵ ਰੱਖਦਾ ਹੈ। ਪਰ ਦੀਵਾਲੀ ਦੀ ਗੱਲ ਕਰੀਏ ਤਾਂ ਇਸ ਦਿਨ ਪੂਜਾ ਪ੍ਰਦੋਸ਼ ਕਾਲ ਦੌਰਾਨ ਕੀਤੀ ਜਾਂਦੀ ਹੈ, ਜਦਕਿ ਬਹੁਤ ਸਾਰੇ ਲੋਕ ਦੀਵਾਲੀ ਦਾ ਤਿਉਹਾਰ ਉਦੇ ਤਿਥੀ ਦੇ ਅਨੁਸਾਰ ਹੀ ਮਨਾਉਣ ਬਾਰੇ ਸੋਚ ਰਹੇ ਹਨ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਕਾਰਤਿਕ ਮਹੀਨੇ ਦੀ ਮੱਸਿਆ ਅੱਧੀ ਰਾਤ ਤੱਕ ਲਕਸ਼ਮੀ ਜੀ ਦੀ ਪੂਜਾ ਕਰਨਾ ਸਭ ਤੋਂ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਪ੍ਰਦੋਸ਼ ਮਹੀਨੇ ਵਿੱਚ ਦੇਵੀ ਲਕਸ਼ਮੀ ਜੀ ਦੀ ਮੌਜੂਦਗੀ ਮੰਨੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਧਨਤੇਰਸ ਤੋਂ ਲੈ ਕੇ ਲਗਭਗ 5 ਦਿਨ ਚੱਲਣ ਵਾਲਾ ਦੀਵਾਲੀ ਦਾ ਤਿਉਹਾਰ ਭਾਰਤ ਅਤੇ ਨੇਪਾਲ ਸਮੇਤ ਦੁਨੀਆ ਦੇ ਕਈ ਦੇਸ਼ਾਂ ਵਿੱਚ ਮਨਾਇਆ ਜਾਂਦਾ ਹੈ। ਦੀਵਾਲੀ ਨੂੰ ਦੀਪ ਉਤਸਵ ਵੀ ਕਿਹਾ ਜਾਂਦਾ ਹੈ, ਕਿਉਂਕਿ ਦੀਵਾਲੀ ਨੂੰ ਰੌਸ਼ਨੀ ਦੇ ਤਿਉਹਾਰ ਵਜੋਂ ਮਨਾਇਆ ਜਾਂਦਾ ਹੈ। ਹਿੰਦੂ ਤਿਉਹਾਰ ਹਨੇਰੇ ਤੇ ਰੋਸ਼ਨੀ ਦੀ ਜਿੱਤ ਦਾ ਪ੍ਰਤੀਕ ਹੈ। ਧਰਮ ਤੋਂ ਇਲਾਵਾ ਬੁੱਧ, ਜੈਨ, ਸਿੱਖ ਧਰਮ ਦੇ ਪੈਰੋਕਾਰ ਵੀ ਦੀਵਾਲੀ ਮਨਾਉਂਦੇ ਹਨ। ਜੈਨ ਧਰਮ ਦੇ ਵਿੱਚ ਦੀਵਾਲੀ ਨੂੰ ਭਗਵਾਨ ਮਹਾਂਵੀਰ ਦਾ ਮੁਕਤੀ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਘਰਾਂ ਵਿੱਚ ਦੇਵੀ ਲਕਸ਼ਮੀ ਅਤੇ ਭਗਵਾਨ ਗਣੇਸ਼ ਜੀ ਦੀ ਪੂਜਾ ਕੀਤੀ ਜਾਂਦੀ ਹੈ। ਇਹ ਤਿਉਹਾਰ ਖੁਸ਼ੀ ਅਤੇ ਖੁਸ਼ੀਆਂ ਨਾਲ ਭਰਿਆ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਦੀਵਾਲੀ 'ਚ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਇੱਕ ਬਹੁਤ ਹੀ ਸ਼ੁਭ ਸੰਜੋਗ ਮਹਾਲਕਸ਼ਮੀ ਯੋਗ ਅਤੇ ਅੰਮ੍ਰਿਤ ਸਿੱਧੀ ਯੋਗ ਬਣਨ ਜਾ ਰਿਹਾ ਹੈ, ਜਿਸ ਕਾਰਨ ਇਸ ਵਾਰ ਦੀਵਾਲੀ ਦਾ ਮਹੱਤਵ ਹੋਰ ਵੀ ਵੱਧ ਗਿਆ ਹੈ। ਲਕਸ਼ਮੀ ਪੂਜਾ ਦੀ ਵਿਧੀ ਅਤੇ ਧਿਆਨ ਰੱਖਣ ਵਾਲੀਆਂ ਗੱਲਾਂ। ਦੀਵਾਲੀ ਤੇ ਮਹਾਲਕਸ਼ਮੀ ਜੀ ਦੀ ਪੂਜਾ ਕਰਨ ਦੀ ਵਿਸ਼ੇਸ਼ ਰਸਮ ਹੈ। ਇਸ ਦਿਨ ਸ਼ਾਮ ਅਤੇ ਰਾਤ ਦਾ ਇਹ ਸ਼ੁਭ ਸਮਾਂ ਹੈ ਤੇ ਮਾਂ ਲਕਸ਼ਮੀ ਰੁਕਾਵਟਾਂ ਨੂੰ ਨਾਸ਼ ਕਰਨ ਵਾਲੇ ਭਗਵਾਨ ਗਣੇਸ਼ ਅਤੇ ਮਾਂ ਸਰਸਵਤੀ ਦੀ ਪੂਜਾ ਕੀਤੀ ਜਾਂਦੀ ਹੈ। ਪੁਰਾਣਾਂ ਦੇ ਅਨੁਸਾਰ ਕਾਰਤਿਕ ਮਹੀਨੇ ਦੀ ਕਾਲੀ ਰਾਤ ਨੂੰ ਦੇਵੀ ਲਕਸ਼ਮੀ ਖੁਦ ਧਰਤੀ ਤੇ ਆਉਂਦੀ ਹੈ ਅਤੇ ਹਰ ਘਰ ਵਿੱਚ ਘੁੰਮਦੀ ਹੈ। ਇਸ ਸਮੇਂ ਦੌਰਾਨ ਘਰ ਹਰ ਤਰ੍ਹਾਂ ਨਾਲ ਸਾਫ਼ ਅਤੇ ਪ੍ਰਕਾਸ਼ਮਾਨ ਹੋਣਾ ਚਾਹੀਦਾ ਹੈ। ਇਸ ਦੀਵਾਲੀ ਤੇ ਸਾਫ਼ ਸਫਾਈ ਅਤੇ ਰੀਤੀ ਰਿਵਾਜ ਅਨੁਸਾਰ ਪੂਜਾ ਕਰਨ ਨਾਲ ਤੁਹਾਨੂੰ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਲਕਸ਼ਮੀ ਪੂਜਾ ਦੇ ਨਾਲ ਨਾਲ ਕੁਬੇਰ ਪੂਜਾ ਵੀ ਕੀਤੀ ਜਾਂਦੀ ਹੈ। ਦੀਵਾਲੀ ਵਾਲੇ ਦਿਨ ਲਕਸ਼ਮੀ ਪੂਜਾ ਤੋਂ ਪਹਿਲਾਂ ਘਰ ਦੀ ਸਫਾਈ ਕਰੋ। ਪੂਰੇ ਘਰ ਨੂੰ ਗੰਗਾ ਜਲ ਨਾਲ ਸ਼ੁੱਧ ਕਰੋ। ਘਰ ਦੇ ਪ੍ਰਵੇਸ਼ ਦੁਆਰ ਤੇ ਰੰਗੋਲੀ ਅਤੇ ਦੀਵਾ ਜਗਾਓ। ਪੂਜਾ ਸਥਾਨ ਤੇ ਚੌਂਕੀ ਲਗਾਓ ਤੇ ਲਾਲ ਕੱਪੜਾ ਵਿਛਾ ਕੇ ਉਸ ਤੇ ਲਕਸ਼ਮੀ ਜੀ ਅਤੇ ਗਣੇਸ਼ ਜੀ ਦੀ ਮੂਰਤੀ ਲਗਾਓ। ਕੰਧ ਤੇ ਲਕਸ਼ਮੀ ਜੀ ਦੀ ਤਸਵੀਰ ਲਗਾਓ। ਚੌਂਕੀ ਦੇ ਕੋਲ ਪਾਣੀ ਨਾਲ ਭਰਿਆ ਕਲਸ਼ ਰੱਖੋ ਤੇ ਉਸ ਉੱਤੇ ਦੇਵੀ ਲਕਸ਼ਮੀ ਅਤੇ ਭਗਵਾਨ ਗਣੇਸ਼ ਜੀ ਦੀਆਂ ਮੂਰਤੀਆਂ ਰੱਖੋ। ਮੂਰਤੀਆਂ ਨੂੰ ਤਿਲਕ ਲਗਾਓ ਤੇ ਪਾਣੀ, ਮੌਲੀ, ਚੌਲ, ਫਲ, ਗੁੜ, ਹਲਦੀ, ਅਬੀਰ, ਗੁਲਾਲ ਆਦਿ ਚੜਾਓ। ਦੀਵਾ ਜਗਾਓ ਤੇ ਮਾਂ ਲਕਸ਼ਮੀ ਜੀ ਦਾ ਗੁਣਗਾਨ ਕਰੋ। ਇਸ ਦੇ ਨਾਲ ਹੀ ਸਾਨੂੰ ਦੇਵੀ ਸਰਸਵਤੀ, ਭਗਵਾਨ ਵਿਸ਼ਨੂੰ ਅਤੇ ਕੁਬੇਰ ਦੇਵ ਜੀ ਦੀ ਰੀਤੀ ਰਿਵਾਜ ਅਨੁਸਾਰ ਪੂਜਾ ਕਰਨੀ ਚਾਹੀਦੀ ਹੈ। ਮਾਂ ਲਕਸ਼ਮੀ ਜੀ ਦੀ ਪੂਜਾ ਸ਼ਰਧਾ ਦੇ ਨਾਲ ਕਰੋ। ਉਸ ਦਿਨ ਪੂਰੇ ਪਰਿਵਾਰ ਨੇ ਇਕੱਠੇ ਹੋ ਕੇ ਲਕਸ਼ਮੀ ਜੀ ਦੀ ਪੂਜਾ ਕਰਨੀ ਹੈ ਤੇ ਪੂਜਾ ਤੋਂ ਬਾਅਦ ਤਿਜੋਰੀ, ਪਾਈ ਅਤੇ ਲੇਖਾਂ ਦੀ ਵੀ ਪੂਜਾ ਕਰੋ। ਸ਼ਰਧਾ ਦੇ ਅਨੁਸਾਰ ਲੋੜਵੰਦਾਂ ਨੂੰ ਮਠਿਆਈਆਂ, ਦਕਸ਼ਨਾ ਦਿਓ। ਇਸ ਨਾਲ ਦੇਵੀ ਲਕਸ਼ਮੀ ਪ੍ਰਸੰਨ ਹੁੰਦੀ ਹੈ ਤੇ ਤੁਹਾਡਾ ਘਰ ਧਨ ਨਾਲ ਭਰਿਆ ਰਹਿੰਦਾ ਹੈ। ਚਾਰ ਖੁਸ਼ਕਿਸਮਤ ਰਾਸ਼ੀਆਂ ਜੋ ਬਣਨਗੀਆਂ ਕਰੋੜਪਤੀ। ਆਓ ਦੋਸਤੋ, ਹੁਣ ਗੱਲ ਕਰਦੇ ਹਾਂ ਉਹਨਾਂ ਖੁਸ਼ਕਿਸਮਤ ਰਾਸ਼ੀਆਂ ਬਾਰੇ ਜੋ ਇਸ ਦੀਵਾਲੀ ਤੇ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਅੰਮ੍ਰਿਤ ਸਿੱਧੀ ਯੋਗ, ਮਹਾਲਕਸ਼ਮੀ ਯੋਗ, ਇਸ ਮਹਾਨ ਸ਼ੁਭ ਸੰਜੋਗ ਵਿੱਚ ਕਰੋੜਪਤੀ ਬਣਨ ਜਾ ਰਹੀਆਂ ਹਨ। ਇਹ ਚਾਰ ਰਾਸ਼ੀਆਂ ਹਨ ਧਨ ਦੇ ਨਾਲ ਮਾਲਾ ਮਾਲ ਹੋਣ ਜਾ ਰਹੀਆਂ ਹਨ। ਇਸ ਦੀਵਾਲੀ ਤੇ ਧਨ ਦੀ ਦੇਵੀ ਲਕਸ਼ਮੀ ਇਹਨਾਂ ਚਾਰ ਰਾਸ਼ੀਆਂ ਦੇ ਘਰ ਪਧਾਰ ਰਹੀ ਹੈ, ਜਿਸ ਕਾਰਨ ਇਹਨਾਂ ਚਾਰ ਰਾਸ਼ੀਆਂ ਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਇਹ ਚਾਰ ਰਾਸ਼ੀਆਂ ਪੈਸੇ ਨਾਲ ਆਪਣੀ ਕਿਸਮਤ ਨੂੰ ਬਦਲਣ ਵਾਲੀਆਂ ਹਨ। ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਧਨ ਦੀ ਦੇਵੀ ਲਕਸ਼ਮੀ ਇਸ ਦੀਵਾਲੀ ਤੇ ਤੁਹਾਡੇ ਤੇ ਬਹੁਤ ਖੁਸ਼ ਹੈ। ਉਹਨਾਂ ਦੇ ਆਸ਼ੀਰਵਾਦ ਤੁਹਾਨੂੰ ਬਹੁਤ ਸਾਰੇ ਮਿਲਣ ਵਾਲੇ ਹਨ, ਜਿਸ ਕਾਰਨ ਤੁਲਾ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਪੈਸਾ ਆਵੇਗਾ। ਪੈਸੇ ਸੰਬੰਧੀ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਤੁਸੀਂ ਆਪਣੇ ਕਾਰਜ ਖੇਤਰ ਵਿੱਚ ਬਹੁਤ ਸਫਲਤਾ ਪ੍ਰਾਪਤ ਕਰੋਗੇ। ਤੁਹਾਨੂੰ ਹਰ ਪਾਸੇ ਪੈਸਾ ਕਮਾਉਣ ਦੇ ਕਈ ਮੌਕੇ ਮਿਲਣਗੇ। ਦੇਵੀ ਲਕਸ਼ਮੀ ਦੀ ਕਿਰਪਾ ਦੇ ਨਾਲ ਧਨ ਕਮਾਉਣ ਦੇ ਰਸਤੇ ਅੱਗੇ ਵਧਣਗੇ ਅਤੇ ਰੁਕਾਵਟਾਂ ਦੂਰ ਹੋ ਜਾਣਗੀਆਂ। ਤੁਸੀਂ ਤਰੱਕੀ ਕਰੋਗੇ। ਤੁਸੀਂ ਜੋ ਵੀ ਸੋਚਿਆ ਹੈ ਆਪਣੇ ਜੀਵਨ ਵਿੱਚ, ਉਸ ਦੇ ਵਿੱਚ ਸਫਲ ਹੋਵੋਗੇ। ਇਸ ਸਮੇਂ ਵਿੱਤੀ ਲਾਭ ਮਿਲਣ ਜਾ ਰਹੇ ਹਨ। ਤੁਹਾਡੇ ਜੀਵਨ ਵਿੱਚ ਹਰ ਪਾਸੇ ਪੈਸਾ ਆਵੇਗਾ। ਤੁਹਾਨੂੰ ਆਮਦਨ ਦੇ ਨਵੇਂ ਸਰੋਤ ਮਿਲਣਗੇ। ਕੰਮਕਾਜੀ ਲੋਕਾਂ ਦੀ ਆਮਦਨ ਵਧਣ ਦੇ ਨਾਲ ਨਾਲ ਤਰੱਕੀ ਦੀ ਵੀ ਸੰਭਾਵਨਾ ਹੈ। ਦੇਵੀ ਲਕਸ਼ਮੀ ਤੁਹਾਨੂੰ ਇਸ ਦੀਵਾਲੀ ਤੇ ਆਸ਼ੀਰਵਾਦ ਦੇਣ ਜਾ ਰਹੀ ਹੈ। ਤੁਲਾ ਰਾਸ਼ੀ ਵਾਲਿਓ, ਖਾਸ ਤੌਰ ਤੇ ਵਪਾਰ ਦੇ ਖੇਤਰ ਵਿੱਚ ਤੁਹਾਨੂੰ ਅਚਾਨਕ ਲਾਭ ਮਿਲੇਗਾ, ਜਿਸ ਨਾਲ ਤੁਹਾਡੇ ਜੀਵਨ ਵਿੱਚ ਬੇਅੰਤ ਧਨ ਦੌਲਤ ਆਵੇਗੀ ਅਤੇ ਖੁਸ਼ੀਆਂ ਆਉਣਗੀਆਂ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲੇ, ਤੁਹਾਨੂੰ ਦੱਸ ਦਈਏ ਕਿ ਦੀਵਾਲੀ ਦੇ ਦਿਨ ਮਹਾਲਕਸ਼ਮੀ ਯੋਗ ਵਿੱਚ ਬਹੁਤ ਹੀ ਸ਼ੁਭ ਸੰਜੋਗ ਬਣਨ ਜਾ ਰਿਹਾ ਹੈ। ਤੁਹਾਡੀ ਕਿਸਮਤ ਚਮਕੇਗੀ। ਇਸ ਰਾਸ਼ੀ ਵਾਲਿਆਂ ਦੇ ਘਰ ਖੁਸ਼ਹਾਲੀ ਆਵੇਗੀ ਤੇ ਅਤੇ ਅੰਤ ਖੁਸ਼ੀਆਂ ਦਾ ਆਗਮਨ ਹੋਵੇਗਾ। ਮਾਂ ਲਕਸ਼ਮੀ ਦੀ ਕਿਰਪਾ ਬਣੀ ਰਹੇਗੀ, ਜਿਸ ਕਾਰਨ ਤੁਹਾਡੀ ਹਰ ਤਰ੍ਹਾਂ ਦੀ ਸਮੱਸਿਆ ਹੱਲ ਹੋ ਜਾਵੇਗੀ। ਦੇਵੀ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਨੂੰ ਹਰ ਪਾਸੇ ਆਰਥਿਕ ਲਾਭ ਮਿਲੇਗਾ। ਕਾਰੋਬਾਰ ਲੋਕਾਂ ਨੂੰ ਵਿੱਤੀ ਲਾਭ ਦੇ ਮੌਕੇ ਮਿਲਣਗੇ। ਧਾਰਮਿਕ ਕੰਮ ਤੁਹਾਡੇ ਘਰ ਹੋਣਗੇ। ਇਹ ਸਮਾਂ ਤੁਹਾਡੇ ਲਈ ਅਨੁਕੂਲ ਹੈ। ਤੁਸੀਂ ਜੋ ਵੀ ਨਵਾਂ ਕੰਮ ਸ਼ੁਰੂ ਕਰੋਗੇ, ਤੁਹਾਨੂੰ ਉਸ ਵਿੱਚ ਸਫਲਤਾ ਮਿਲੇਗੀ। ਦੀਵਾਲੀ ਦੇ ਦੌਰਾਨ ਬਣਨ ਵਾਲੇ ਮਹਾਲਕਸ਼ਮੀ ਯੋਗ ਦੇ ਵਿੱਚ ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਸੀਂ ਕਰਜ਼ ਮੁਕਤ ਹੋਵੋਗੇ। ਤੁਹਾਨੂੰ ਰਾਹਤ ਮਿਲੇਗੀ। ਜੇਕਰ ਤੁਹਾਡੇ ਤੇ ਕੋਈ ਕਰਜ਼ਾ ਹੈ ਤਾਂ ਤੁਸੀਂ ਉਸ ਕਰਜ਼ੇ ਤੋਂ ਵੀ ਛੁਟਕਾਰਾ ਪਾਓਗੇ। ਇਸ ਰਾਸ਼ੀ ਵਾਲਿਆਂ ਨੂੰ ਦੀਵਾਲੀ ਤੇ ਅਚਾਨਕ ਧਨ ਲਾਭ ਹੋਣ ਦੀਆਂ ਬਹੁਤ ਸੰਭਾਵਨਾ ਬਣ ਰਹੀਆਂ ਹਨ। ਦੇਵੀ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ।
ਹਰ ਕੰਮ ਦੇ ਵਿੱਚ ਸਫਲਤਾ ਮਿਲੇਗੀ ਅਤੇ ਨੌਕਰੀ ਵਿੱਚ ਤਰੱਕੀ ਵੀ ਮਿਲੇਗੀ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਇਸ ਦੀਵਾਲੀ ਮਾਂ ਦੇਵੀ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਵਿੱਤੀ ਲਾਭ ਹੋ ਸਕਦਾ ਹੈ। ਇਹ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਅਤੇ ਬਹੁਤ ਹੀ ਖੁਸ਼ਕਿਸਮਤ ਸਾਬਤ ਹੋਣ ਵਾਲੀ ਹੈ। ਤੁਹਾਨੂੰ ਹਰ ਪਾਸੇ ਲਾਭ ਹੀ ਲਾਭ ਮਿਲਣ ਵਾਲਾ ਹੈ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਦੇਵੀ ਲਕਸ਼ਮੀ ਤੁਹਾਡੇ ਤੇ ਸਭ ਤੋਂ ਵੱਧ ਮਿਹਰਬਾਨ ਰਹੇਗੀ। ਤੁਸੀਂ ਲਗਾਤਾਰ ਦੇਵੀ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਪ੍ਰਾਪਤ ਕਰੋਗੇ, ਜਿਸ ਕਾਰਨ ਤੁਸੀਂ ਜੋ ਵੀ ਕੰਮ ਕਰੋਗੇ ਉਸ 'ਚ ਤੁਹਾਨੂੰ ਸਫਲਤਾ ਮਿਲੇਗੀ। ਨਾਲ ਹੀ ਕਈ ਸਾਲਾਂ ਤੋਂ ਲਟਕੇ ਹੋਏ ਕੰਮ ਤੁਹਾਡੇ ਸਫਲਤਾਪੂਰਵਕ ਪੂਰੇ ਹੋਣਗੇ। ਜੇਕਰ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੱਤਾ ਹੈ ਤਾਂ ਤੁਹਾਨੂੰ ਪੈਸਾ ਵਾਪਸ ਮਿਲਣਾ ਯਕੀਨੀ ਹੈ। ਇਸ ਗੱਲ ਦੀ ਸੰਭਾਵਨਾ ਹੈ ਕਿ ਤੁਸੀਂ ਆਪਣੇ ਸਾਰੇ ਕਰਜ਼ਿਆਂ ਤੋਂ ਛੁਟਕਾਰਾ ਪਾਉਣ ਵਿੱਚ ਸਫਲ ਹੋਵੋਗੇ। ਤੁਹਾਡੇ ਦੁਆਰਾ ਕੀਤੇ ਗਏ ਯਤਨ ਸਫਲ ਹੋਣਗੇ। ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ। ਕੁੰਭ ਰਾਸ਼ੀ ਵਾਲਿਓ, ਦੇਵੀ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ। ਕੁੰਭ ਰਾਸ਼ੀ ਵਾਲਿਓ, ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਵੀ ਸੁਧਰ ਜਾਵੇਗੀ। ਤੁਹਾਨੂੰ ਕਾਰੋਬਾਰ ਵਿੱਚ ਅਚਾਨਕ ਵਿੱਤੀ ਲਾਭ ਮਿਲੇਗਾ। ਪਰਿਵਾਰ ਵਿੱਚ ਖੁਸ਼ੀ ਅਤੇ ਸ਼ਾਂਤੀ ਦਾ ਮਾਹੌਲ ਰਹੇਗਾ। ਕੁੰਭ ਰਾਸ਼ੀ ਵਾਲਿਓ, ਤੁਹਾਡੇ ਤੇ ਦੇਵੀ ਲਕਸ਼ਮੀ ਜੀ ਦੀ ਕਿਰਪਾ ਰਹੇਗੀ। ਨਾਲ ਹੀ ਜੇਕਰ ਤੁਸੀਂ ਨਵਾਂ ਵਾਹਨ ਜਾਂ ਘਰ ਖਰੀਦਣ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਯੋਜਨਾ ਸਫਲ ਹੋਵੇਗੀ, ਤਾਂ ਤੁਸੀਂ ਇਸ ਤੋਂ ਨਵਾਂ ਵਾਹਨ ਜਾਂ ਘਰ ਖਰੀਦ ਸਕਦੇ ਹੋ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲੇ, ਤੁਹਾਨੂੰ ਦੱਸ ਦਈਏ ਕਿ ਇਸ ਦੀਵਾਲੀ ਤੇ ਭਗਵਾਨ ਦੀ ਅਪਾਰ ਕਿਰਪਾ ਤੁਹਾਡੇ ਤੇ ਪੈ ਰਹੀ ਹੈ, ਜੋ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਲੈ ਕੇ ਆਉਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੀਵਾਲੀ ਤੇ ਮਾਂ ਲਕਸ਼ਮੀ ਦੀ ਕਿਰਪਾ ਨਾਲ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋਗੇ। ਕਾਰੋਬਾਰ ਦੇ ਖੇਤਰ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਇਸ ਦੇ ਨਾਲ ਹੀ ਨੌਕਰੀ ਦੀ ਦਿਸ਼ਾ ਵਿੱਚ ਚੱਲ ਰਹੇ ਯਤਨਾਂ ਵਿੱਚ ਜਲਦੀ ਹੀ ਸਫਲਤਾ ਮਿਲੇਗੀ। ਦੇਵੀ ਲਕਸ਼ਮੀ ਦੀ ਕਿਰਪਾ ਨਾਲ ਵਪਾਰੀ ਵਰਗ ਦੇ ਲੋਕਾਂ ਨੂੰ ਭਾਰੀ ਵਿੱਤੀ ਲਾਭ ਹੋਣ ਦੇ ਸੰਕੇਤ ਮਿਲ ਰਹੇ ਹਨ ਅਤੇ ਇਸ ਦੇ ਨਾਲ ਹੀ ਤੁਹਾਨੂੰ ਆਪਣੇ ਜੀਵਨ ਸਾਥੀ ਤੋਂ ਕੋਈ ਚੰਗੀ ਖਬਰ ਮਿਲ ਸਕਦੀ ਹੈ। ਕੰਨਿਆ ਰਾਸ਼ੀ ਵਾਲਿਓ, ਦੇਵੀ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਨੌਕਰੀ ਮਿਲਣ ਦੇ ਮੌਕੇ ਵੀ ਮਿਲ ਸਕਦੇ ਹਨ। ਜੇਕਰ ਤੁਸੀਂ ਕੰਮ ਕਰਦੇ ਹੋ ਤਾਂ ਨੌਕਰੀ ਵਿੱਚ ਤਰੱਕੀ ਦੇ ਨਾਲ ਨਾਲ ਤਨਖਾਹ ਵਧਣ ਦੀ ਵੀ ਸੰਭਾਵਨਾ ਹੈ। ਇਸ ਦੇ ਨਾਲ ਹੀ ਤੁਸੀਂ ਨਵਾਂ ਵਾਹਨ ਜਾਂ ਘਰ ਵੀ ਖਰੀਦ ਸਕਦੇ ਹੋ। ਕੰਨਿਆ ਰਾਸ਼ੀ ਵਾਲਿਓ, ਇਸ ਦੇ ਨਾਲ ਨਾਲ ਸਮਾਜ ਵਿੱਚ ਤੁਹਾਡੀ ਤਾਰੀਫ ਕੀਤੀ ਜਾਵੇਗੀ। ਤੁਹਾਨੂੰ ਚਾਰੋਂ ਪਾਸਿਓਂ ਲਾਭ ਮਿਲੇਗਾ। ਇਸ ਦੀਵਾਲੀ ਤੇ ਤੁਹਾਨੂੰ ਬਹੁਤ ਸ਼ੁਭ ਲਾਭ ਮਿਲਣ ਜਾ ਰਹੇ ਹਨ। ਜੋ ਲੋਕ ਵਿਦਿਆਰਥੀ ਹਨ, ਉਹਨਾਂ ਨੂੰ ਸਿੱਖਿਆ ਖੇਤਰ ਵਿੱਚ ਸਫਲਤਾ ਮਿਲੇਗੀ। ਤੁਹਾਡੇ ਦੁਆਰਾ ਕੀਤੇ ਸਾਰੇ ਯਤਨ ਸਫਲ ਹੋਣਗੇ।
ਇਸ ਦੀਵਾਲੀ ਤੇ ਤੁਹਾਡੇ ਘਰ ਅਤੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ। ਧਨ ਪ੍ਰਾਪਤੀ ਦੇ ਯੋਗ ਹਨ। ਤੁਸੀਂ ਦਿਨ ਰਾਤ ਚੌਗੁਣੀ ਤਰੱਕੀ ਕਰੋਗੇ। ਇਸ ਸਮੇਂ ਦਾ ਪੂਰਾ ਫਾਇਦਾ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਇਹ ਸੀ ਉਹ ਰਾਸ਼ੀਆਂ ਜੋ ਦੇਵੀ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਸ ਵਾਰ ਦੀਵਾਲੀ ਤੇ ਧਨ ਦੇ ਨਾਲ ਮਾਲਾ ਮਾਲ ਹੋਣ ਜਾ ਰਹੀਆਂ ਹਨ, ਜਿਨ੍ਹਾਂ ਨੂੰ ਮਿਲਣ ਵਾਲੀਆਂ ਹਨ ਬਹੁਤ ਸਾਰੀਆਂ ਖੁਸ਼ੀਆਂ। ਦੋਸਤੋ, ਜੇਕਰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।